ਔਰ ਇਸ ਨਦੀ ਤੇ ਜੇਕਰ ਤੁਸੀਂ ਇਸ਼ਨਾਨ ਕਰਨ ਆ ਰਹੇ ਹੋ ਤਾਂ ਤੁਹਾਡਾ ਕੀ ਫਾਇਦਾ ਹੋਣ ਵਾਲਾ ਹੈ। Ayodhya ਆਉਣ ਵਾਲੇ ਹਰ ਇੱਕ ਰਾਮ ਭਗਤ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਔਰ ਕੱਲੀ ਕੱਲੀ ਜਾਣਕਾਰੀ ਇਸ ਨਦੀ ਬਾਰੇ ਤੁਹਾਨੂੰ ਦੇਵਾਂਗਾ। ਔਰ ਇਹ ਸਰਯੂ ਨਦੀ ਹੈ। ਇਹ ਨਦੀ ਦੱਸਿਆ ਜਾਂਦਾ ਹੈ ਕਿ ਵਿਸ਼ਨੂੰ ਜੀ ਦੇ ਹੰਝੂਆਂ ਨਾਲ ਇਹ ਨਦੀ ਦਾ ਉਤਪੰਨ ਹੋਈ ਸੀ। ਔਰ ਇਸ ਨਦੀ ਦੇ ਵਿੱਚ ਇਸ਼ਨਾਨ ਸ਼੍ਰੀ ਰਾਮ ਪ੍ਰਭੂ ਚੰਦਰ Ram ji ਕਰਦੇ ਰਹੇ, ਲਕਸ਼ਮਣ ਜੀ ਕਰਦੇ ਰਹੇ। ਔਰ ਇਸ ਨਦੀ 'ਚ ਜਦੋਂ ਸ਼੍ਰੀ ਰਾਮਚੰਦਰ ਜੀ ਅਲੋਪ ਹੋਏ ਜਲ ਸਮਾਧੀ ਲਈ, ਤਾਂ ਭੋਲੇ ਸ਼ੰਕਰ ਇਸ ਨਦੀ, ਇਸ ਮਾਤਾ ਤੋਂ, ਸਰਯੂ ਮਾਤਾ ਤੋਂ ਨਾਰਾਜ਼ ਹੋ ਗਏ। ਮੈਂ ਸ਼ਰਾਪ ਤਾਂ ਵਾਪਸ ਨਹੀਂ ਲੈ ਸਕਦਾ, ਪਰ ਇਸ ਥਾਂ ਤੇ ਜਿਹੜਾ ਕੋਈ ਵੀ ਇਸ਼ਨਾਨ ਕਰਨ ਆਵੇਗਾ ਉਸ ਦੇ ਪਾਪ ਧੁਲ ਜਾਣਗੇ। Ayodhya ਇਸ ਨਦੀ ਤੋਂ ਬਿਨਾ ਅਧੂਰੀ ਹੈ। ਜੀ ਹਾਂ, ਅਸੀਂ ਸਰਯੂ ਨਦੀ ਦੇ ਘਾਟ ਤੇ ਖੜੇ ਹਾਂ, ਜਿਸ ਨਦੀ 'ਚ ਸ਼੍ਰੀ ਰਾਮਚੰਦਰ ਜੀ ਨੇ ਜਲ ਸਮਾਧੀ ਲਈ ਸੀ, ਜਿਸ ਨਦੀ ਤੋਂ ਉਹਨਾਂ ਨੇ ਆਪਣਾ ਬਨਵਾਸ ਸ਼ੁਰੂ ਕੀਤਾ ਸੀ। ਇਸ ਨਦੀ ਦਾ ਕੀ ਇਤਿਹਾਸ ਹੈ ਔਰ ਇਸ ਨਦੀ ਤੇ ਜੇਕਰ ਤੁਸੀਂ ਇਸ਼ਨਾਨ ਕਰਨ ਆ ਰਹੇ ਹੋ ਤਾਂ ਤੁਹਾਡਾ ਕੀ ਫਾਇਦਾ ਹੋਣ ਵਾਲਾ ਹੈ। Ayodhya ਆਉਣ ਵਾਲੇ ਹਰ ਇੱਕ ਰਾਮ ਭਗਤ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਔਰ ਮੈਂ ਤੁਹਾਨੂੰ ਦਰਸ਼ਨ ਸਰਯੂ ਨਦੀ ਦੇ ਕਰਾ ਰਿਹਾ ਔਰ ਕੱਲੀ ਕੱਲੀ ਜਾਣਕਾਰੀ ਇਸ ਨਦੀ ਬਾਰੇ ਤੁਹਾਨੂੰ ਦੇਵਾਂਗਾ। ਔਰ ਇਹ ਸਰਯੂ ਨਦੀ ਹੈ ਤਾਂ ਤੁਹਾਨੂੰ ਦਰਸ਼ਨ ਕਰਾਏ ਜਾ ਰਿਹਾ। ਇਸ ਨਦੀ ਦੀ ਚੌੜਾਈ, ਲੰਬਾਈ ਤੁਸੀਂ ਦੇਖ ਸਕਦੇ ਹੋ। ਉੱਤਰਾਖੰਡ ਤੋਂ ਮਾਨਸਰੋਵਰ ਤੋਂ ਨਿਕਲੀ ਇਹ ਨਦੀ ਗੰਗਾ 'ਚ ਜਿਹੜਾ ਇਸ ਦਾ ਮਿਲਾਪ ਹੋਣਾ ਹੈ। ਔਰ ਇਸ ਨਦੀ ਨੂੰ ਲੈ ਕੇ ਇਤਿਹਾਸ ਜੇਕਰ ਮੈਂ ਜਾਣੂ ਕਰਵਾਵਾਂ ਤਾਂ ਇਸ ਨਦੀ ਤੋਂ ਸ਼੍ਰੀ ਰਾਮਚੰਦਰ ਜੀ ਨੇ ਆਪਣਾ ਬਨਵਾਸ ਸ਼ੁਰੂ ਕੀਤਾ ਸੀ। ਔਰ ਇਸ ਨਦੀ ਨੂੰ ਲੈ ਕੇ ਇਹ ਨਦੀ ਉਤਪੰਨ ਕਿਵੇਂ ਹੁੰਦੀ ਹੈ, ਇਸ ਨਦੀ ਨੂੰ ਕਿਹੜੇ ਸ਼ਰਾਪ ਮਿਲੇ ਨੇ, ਹੋਰ ਕਿਹੜੇ-ਕਿਹੜੇ ਦਾਅਵੇ hindu ਗ੍ਰੰਥਾਂ 'ਚ ਕੀਤੇ ਜਾਂਦੇ ਨੇ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਔਰ ਅਗਰ ਗੱਲ ਕੀਤੀ ਜਾਵੇ ਤਾਂ ਇਹ ਨਦੀ ਦੱਸਿਆ ਜਾਂਦਾ ਕਿ ਵਿਸ਼ਨੂੰ ਜੀ ਦੇ ਹੰਝੂਆਂ ਨਾਲ ਇਹ ਨਦੀ ਦਾ ਉਤਪੰਨ ਹੋਈ ਸੀ, ਕਿਉਂਕਿ ਇੱਕ ਰਾਖਸ਼ ਦੇ ਵੱਲੋਂ ਉਸ ਸਮੇਂ ਸਾਰੇ ਵੈਦ ਚੁਰਾ ਕੇ ਸਮੁੰਦਰ 'ਚ ਲੁਕੋ ਦਿੱਤੇ ਗਏ ਸੀ, ਜਿਸ ਤੋਂ ਬਾਅਦ ਵਿਸ਼ਨੂੰ ਜੀ ਨੇ ਉਸ ਰਾਖਸ਼ ਨੂੰ ਮਾਰ ਕੇ ਸਾਰੇ ਵੈਦਾਂ ਨੂੰ ਆਪਣੇ ਹੱਥੀਂ ਲਿਆ ਔਰ ਬ੍ਰਹਮਾ ਜੀ ਨੂੰ ਉਹਨਾਂ ਵੈਦਾਂ ਨੂੰ ਫੜਾਇਆ। ਔਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹ ਖੁਸ਼ ਹੁੰਦੇ ਆ ਤਾਂ ਉਹਨਾਂ ਦੀ ਅੱਖਾਂ 'ਚੋਂ ਹੰਝੂ ਨਿਕਲਦੇ ਆ ਔਰ ਉਸ ਹੰਝੂ ਦੇ ਵਿੱਚੋਂ ਇਹ ਨਦੀ ਜਿਹੜਾ ਤੀਰ ਮਾਰ ਕੇ ਬ੍ਰਹਮਾ ਜੀ ਦੇ ਵੱਲੋਂ ਇੱਕ ਰਾਜਾ ਜੀ ਦੇ ਕਹਿਣ ਤੇ ਉਤਪੰਨ ਕੀਤੀ। ਔਰ ਇਸ ਨਦੀ ਦੇ ਵਿੱਚ ਇਸ਼ਨਾਨ ਸ਼੍ਰੀ ਰਾਮ ਪ੍ਰਭੂ ਚੰਦਰ Ram ji ਕਰਦੇ ਰਹੇ, ਲਕਸ਼ਮਣ ਜੀ ਕਰਦੇ ਰਹੇ।
ਔਰ ਬਨਵਾਸ ਇਸ ਥਾਂ ਤੋਂ ਕਿਵੇਂ ਸ਼ੁਰੂ ਹੁੰਦਾ ਹੈ? ਜਦੋਂ ਮਾਤਾ ਕੈਕਈ ਨੇ ਆਪਣੇ ਪੁੱਤਰ ਭਰਤ ਲਈ ਰਾਜ્ય ਮੰਗਿਆ ਦਸ਼ਰਥ ਜੀ ਤੋਂ, ਤਾਂ ਉਸ ਵਕਤ ਉਹਨਾਂ ਨੇ ਕਿਹਾ ਕਿ ਰਾਮਚੰਦਰ ਜੀ ਨੂੰ ਬਨਵਾਸ ਭੇਜ ਦਿੱਤਾ ਜਾਵੇ। ਪਰ ਰਾਮਚੰਦਰ ਭਰਤ 'ਚ ਇੰਨਾ ਪਿਆਰ ਸੀ, ਨਾ ਤਾਂ ਉਸ ਰਾਜ ਭਰਤ ਨੇ ਕੀਤਾ, ਨਾ ਰਾਮ ਨੇ ਕੀਤਾ। ਜਦੋਂ Ram ji 14 ਸਾਲ ਦਾ ਬਨਵਾਸ ਕੱਟਣ ਲਈ ਗਏ, ਤਾਂ ਭਰਤ ਨੇ ਕਿਹਾ ਕਿ ਮੈਨੂੰ ਇਹੋ ਜਿਹਾ ਰਾਜ ਨਹੀਂ ਚਾਹੀਦਾ ਜਿਸ 'ਚ ਮੇਰਾ ਭਰਾ ਨਾ ਹੋਵੇ, ਮੈਂ ਵੀ ਕੁਟੀਆ 'ਚ 14 ਸਾਲ ਰਵਾਂਗਾ। ਤਾਂ ਅੱਜ ਦੇ ਜ਼ਮਾਨੇ 'ਚ ਜਿੱਥੇ ਪੰਜ ਪੰਜ ਮਰਲਿਆਂ ਪਿੱਛੇ ਲੋਕ ਲੜ ਪੈਂਦੇ ਨੇ, ਤਾਂ ਉਸ ਨੂੰ ਇਹ ਮਿਸਾਲ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਭਰਤ ਤੇ ਰਾਮ 'ਚ ਕਿੰਨਾ ਪਿਆਰ ਸੀ। ਔਰ ਇਸ ਨਦੀ 'ਚ ਜਦੋਂ ਸ਼੍ਰੀ ਰਾਮਚੰਦਰ ਜੀ ਅਲੋਪ ਹੋਏ ਜਲ ਸਮਾਧੀ ਲਈ, ਤਾਂ ਭੋਲੇ ਸ਼ੰਕਰ ਇਸ ਨਦੀ, ਇਸ ਮਾਤਾ ਤੋਂ, ਸਰਯੂ ਮਾਤਾ ਤੋਂ ਨਾਰਾਜ਼ ਹੋ ਗਏ। ਉਹਨਾਂ ਨੇ ਕਿਹਾ, ਉਹਨਾਂ ਨੂੰ ਗੁੱਸਾ ਸੀ ਕਿ ਉਹਨਾਂ ਨੇ ਆਪਣੇ ਅੰਦਰ ਸ਼੍ਰੀ ਰਾਮਚੰਦਰ ਜੀ ਨੂੰ ਕਿਉਂ ਸਮਾਇਆ। ਹਾਲਾਂਕਿ ਉਸ ਤੋਂ ਬਾਅਦ ਸ਼ਰਾਪ ਇਹ ਦਿੱਤਾ ਗਿਆ ਕਿ ਤੇਰਾ ਪਾਣੀ ਜਿਹੜਾ ਮਾਂ ਤਾਂ ਕਿਸੇ ਵੀ ਪੂਜਾ 'ਚ ਨਹੀਂ ਵਰਤਿਆ ਜਾਵੇਗਾ ਔਰ ਇਸ ਥਾਂ ਤੇ ਕੋਈ ਨਹੀਂ ਆਵੇਗਾ। ਹਾਲਾਂਕਿ ਸਰਯੂ ਮਾਤਾ ਜੀ ਨੇ ਕਿਹਾ ਕਿ ਇਹ ਤਾਂ ਵਿਧੀ ਦਾ ਵਿਧਾਨ ਹੈ, ਇਸ 'ਚ ਮੇਰਾ ਕੀ ਕਸੂਰ ਹੈ। ਉਹਨਾਂ ਨੇ ਮਾਫੀ ਮੰਗੀ ਭੋਲੇਨਾਥ ਜੀ ਨੂੰ, ਉਹਨਾਂ ਦਾ ਗੁੱਸਾ ਸ਼ਾਂਤ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਸ਼ਰਾਪ ਤਾਂ ਵਾਪਸ ਨਹੀਂ ਲੈ ਸਕਦਾ, ਪਰ ਇਸ ਥਾਂ ਤੇ ਜਿਹੜਾ ਕੋਈ ਇਸ਼ਨਾਨ ਕਰਨ ਆਵੇਗਾ ਉਸ ਦੇ ਪਾਪ ਧੁਲ ਜਾਣਗੇ। ਤਾਂ ਇਹ ਇਤਿਹਾਸ ਗ੍ਰੰਥਾਂ ਦੇ ਵਿੱਚ ਕਿਹਾ ਜਾਂਦਾ, ਦਾਅਵੇ ਵੱਖ-ਵੱਖ ਤਰ੍ਹਾਂ ਦੇ ਕੀਤੇ ਜਾਂਦੇ, ਹੋਰ ਵੀ ਜਿਹੜੇ ਇਸ ਦੇ ਨਾਲ ਦਾਅਵੇ ਜੋੜੇ ਜਾਂਦੇ ਨੇ। ਪਰ ਸਰਯੂ ਨਦੀ 'ਚ ਜੋ ਇਸ ਵਕਤ ਅਸੀਂ ਮੌਜੂਦ ਹਾਂ, ਇੱਥੇ ਬਹੁਤ ਸਾਰੇ ਯੁੱਧ ਵੀ ਹੁੰਦੇ ਆ, ਇੱਥੇ ਬਹੁਤ ਬਹੁਤ ਸਾਰੇ ਇਤਿਹਾਸ ਇਸ ਦੇ ਨਾਲ ਜੁੜਦੇ ਨੇ। ਉੱਤਰਾਖੰਡ ਤੋਂ ਇਹ ਨਦੀ ਨਿਕਲਦੀ ਆ ਔਰ ਇੱਥੇ ਇਸ਼ਨਾਨ ਕਰਨ ਨਾਲ ਰਾਮ ਭਗਤਾਂ ਦੇ ਜਿੰਨੇ ਵੀ ਪਾਪ ਨੇ, ਜਿੰਨੇ ਵੀ ਕੋਈ ਗਲਤੀਆਂ ਨੇ, ਕੁਝ ਵੀ ਤੁਹਾਡੇ ਉੱਤੇ ਕੋਈ ਦੁੱਖ ਹੈ, ਉਹ ਸਾਰੇ ਦੂਰ ਹੋ ਜਾਣਗੇ। ਸਰਯੂ ਨਦੀ ਦਾ ਇਹ ਇਤਿਹਾਸ ਹੈ। Ayodhya ਸਰਯੂ ਨਦੀ ਦੇ ਬਿਨਾਂ ਅਧੂਰੀ ਹੈ। ਸ਼੍ਰੀ ਰਾਮਚੰਦਰ ਜੀ ਨੇ ਲਕਸ਼ਮਣ ਜੀ ਨੂੰ ਵੀ ਇਸ ਨਦੀ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਦੱਸਦੇ ਸੀ। ਇਹ ਜੋ ਗ੍ਰੰਥਾਂ ਦੇ ਵਿੱਚ ਲਿਖਿਆ ਗਿਆ ਹੈ, ਇਹ ਵੀ ਕਿਹਾ ਗਿਆ ਕਿ ਇੱਥੇ ਬਹੁਤ ਸਾਰੇ ਭਗਤ ਉਹਨਾਂ ਸਮਿਆਂ 'ਚ ਵੀ ਆਉਂਦੇ ਸੀ ਜਦੋਂ ਸ਼੍ਰੀ ਰਾਮਚੰਦਰ ਜੀ ਇੱਥੇ ਇਸ਼ਨਾਨ ਕਰਨ ਆਉਂਦੇ ਸੀ ਔਰ ਇਸੇ ਥਾਂ ਦੇ ਉੱਤੇ ਉਹਨਾਂ ਨੇ ਜਲ ਸਮਾਧੀ ਲਈ ਸੀ। ਮੈਂ ਦਰਸ਼ਨ ਕਰਵਾ ਰਿਹਾ ਤੁਹਾਨੂੰ, ਖੁੱਲੇ ਦਰਸ਼ਨ ਤੁਸੀਂ ਸਰਯੂ ਨਦੀ ਦੇ ਕਰ ਸਕਦੇ ਹੋ। ਅੱਜ ਵੀ ਉਹੋ ਜਿਹਾ ਮਹਿਸੂਸ ਹੋ ਰਿਹਾ ਹੈ ਜਿਵੇਂ ਸ਼੍ਰੀ ਰਾਮਚੰਦਰ ਜੀ ਦਾ ਰਾਜ ਸੀ, ਸ਼੍ਰੀ ਰਾਮਚੰਦਰ ਜੀ ਇਸ ਥਾਂ ਤੇ ਮੌਜੂਦ ਸੀ ਔਰ ਦੂਰ ਦੂਰ ਤੱਕ ਉਹੀ ਜੰਗਲ, ਉਹੀ ਪਾਣੀ, ਕੋਈ ਅਜਿਹਾ ਇੱਥੇ ਕੋਈ ਐਸੀ ਡਿਵੈਲਪਮੈਂਟ ਨਹੀਂ ਹੈ ਜਿਸ ਨੂੰ ਦੇਖ ਕੇ ਅਹਿਸਾਸ ਹੋਵੇ ਕਿ ਤੁਸੀਂ ਕਲਯੁਗ ਦੌਰ 'ਚ ਹੋ। ਉਹੀ ਯੁੱਗ ਲੱਗ ਰਿਹਾ ਹੈ ਦੂਰ ਦੂਰ ਤੱਕ ਅਗਰ ਦੇਖੀਏ ਤਾਂ। ਹਾਲਾਂਕਿ ਬੋਟਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸ਼੍ਰੀ ਰਾਮਚੰਦਰ ਜੀ ਨੇ ਇੱਥੋਂ ਆਪਣਾ ਬਨਵਾਸ ਸ਼ੁਰੂ ਕੀਤਾ ਸੀ, 14 ਸਾਲ ਦਾ ਉਹ ਬਨਵਾਸ ਜਿਹੜਾ ਅਸੀਂ ਅਕਸਰ ਜਿਹੜੀਆਂ ਆਰਟੀਫਿਸ਼ੀਅਲ ਤਸਵੀਰਾਂ ਦੇਖਦੇ ਹਾਂ, ਜਦੋਂ ਉਹਨਾਂ ਨੂੰ ਇਸ ਥਾਂ ਤੋਂ ਜਿਹੜਾ ਬਨਵਾਸ ਭੇਜਿਆ ਗਿਆ ਸੀ, ਉਹ ਇਹ ਥਾਂ ਆ।
ਇਸ ਥਾਂ ਦਾ ਪਹਿਲਾਂ ਕਦੇ ਕਿਸੇ ਵੀ ਜ਼ਿਕਰ ਨਹੀਂ ਹੁੰਦਾ ਹੈ। Ayodhya ਰਾਮ ਨਗਰੀ ਬਣਨ ਤੋਂ ਬਾਅਦ ਹੁਣ ਇਸ ਨਦੀ ਦੀ ਚਰਚਾਵਾਂ ਹੋਰ ਤੇਜ਼ ਹੋ ਗਈਆਂ ਨੇ ਔਰ ਕਿਹਾ ਹੁਣ ਇਹ ਵੀ ਜਾ ਰਿਹਾ ਹੈ ਕਿ ਅਗਰ ਸਵਰਗ ਕਿਸੇ ਨੇ ਦੇਖਣਾ ਹੈ ਤਾਂ ਹੁਣ Ayodhya ਆਵੇ। ਔਰ ਦੂਸਰੀ ਗੱਲ ਇਹ ਕਿ ਗੰਗਾ ਮਾਂ 'ਚ ਜਿਵੇਂ ਅਸੀਂ ਇਸ਼ਨਾਨ ਕਰਦੇ ਸੀ, ਕਰਦੇ ਹਾਂ, ਔਰ ਸਰਯੂ ਨਦੀ ਦਾ ਇਤਿਹਾਸ ਹੁਣ ਗੂੜਾ ਹੁੰਦਾ ਨਜ਼ਰ ਜਾ ਰਿਹਾ ਔਰ ਸਰਯੂ ਨਦੀ 'ਚ ਲੋਕ ਦੂਰ ਦੂਰ ਤੋਂ ਇਸ਼ਨਾਨ ਕਰਨ ਲਈ ਆ ਰਹੇ ਨੇ ਔਰ ਪ੍ਰਭੂ ਚੰਦਰ ਸ਼੍ਰੀ Ram ji ਦਾ ਨਾਮ ਲੈ ਰਹੇ ਨੇ। ਤਾਂ ਇਹ ਇਤਿਹਾਸ ਹੈ, ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਇਤਿਹਾਸ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੈ ਸ਼੍ਰੀ ਰਾਮ ਦਾ ਕਮੈਂਟ ਜ਼ਰੂਰ ਕਰਿਓ, ਕਿਉਂਕਿ Ayodhya ਨਗਰੀ ਦੇ ਵਿੱਚ ਇਸ ਵਕਤ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਔਰ ਉਸ ਦੇ ਨਾਲ ਪੂਰੇ Ayodhya ਦੀ ਕੱਲੀ ਕੱਲੀ ਚੀਜ਼ ਤੁਹਾਨੂੰ ਸਮਝਾਈ ਜਾਵੇਗੀ। ਕੈਮਰਾਮੈਨ ਦਵਿੰਦਰ ਦੇ ਨਾਲ ਪ੍ਰਿੰਸ ਸੁਨਿਆਲ, ਸਰਯੂ ਘਾਟ, Ayodhya, pro Punjab TV.